ਨਮਸਕਾਰ, ਤੁਸੀਂ ਦੇਖ ਰਹੇ ਹੋ RPD 24। ਮੈਂ ਹਾਂ ਸਾਰਿਕਾ ਅਟਵਾਲ ਤੇ ਅੱਜ ਦਾ ਪ੍ਰੋਗਰਾਮ ਹੈ ਵਿਚਾਰ ਵਟਾਂਦਰਾ। ਤੇ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਸਾਡੇ ਨਾਲ ਹਰ ਵਾਰ ਦੀ ਤਰ੍ਹਾਂ ਅੱਜ ਵੀ ਮੌਜੂਦ ਨੇ ਸੀਨੀਅਰ ਪੱਤਰਕਾਰ ਡਾਕਟਰ ਤੇਜਿੰਦਰ ਵਲੀ ਜੀ। ਸੋ ਬਹੁਤ ਬਹੁਤ ਸਵਾਗਤ ਕਰਦੇ ਹਾਂ ਤੁਹਾਡਾ।
ਧੰਨਵਾਦ।
ਸੋ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਅਸੀਂ ਦੋ ਵੱਖ-ਵੱਖ ਮੁੱਦਿਆਂ ਤੇ ਝਾਤ ਪਾਵਾਂਗੇ ਤੇ ਜਿਹੜਾ ਪਹਿਲਾ ਮੁੱਦਾ ਹੈ ਉਹ ਇਹ ਹੋਵੇਗਾ ਕਿ ਅੱਜ ਸ਼੍ਰੀ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਹਾੜਾ ਹੈ ਤੇ ਉਹਦੇ ਬਾਰੇ ਆਪਾਂ ਗੱਲਬਾਤ ਕਰਾਂਗੇ, ਤੇ ਦੂਜਾ ਇਹ ਹੈ ਕਿ ਕਿਸਾਨ ਅੱਜ ਦਿੱਲੀ ਵੱਲ ਝੂਕ ਕਰਨ ਜਾ ਰਹੇ ਨੇ ਤੇ ਉਹਦੇ ਬਾਰੇ ਵੀ ਆਪਾਂ ਵਿਚਾਰ ਚਰਚਾ ਕਰਾਂਗੇ। ਤਾਂ ਸਰ, ਮੇਰਾ ਪਹਿਲਾ ਸਵਾਲ ਤੁਹਾਡੇ ਨਾਲ ਇਹ ਹੈ ਕਿ ਸ਼੍ਰੀ ਗੁਰੂ ਤੇਗ ਬਹਾਦਰ ਜੀ ਦਾ ਅੱਜ ਸ਼ਹੀਦੀ ਦਿਹਾੜਾ ਹੈ, ਤੁਸੀਂ RPD ਵੱਲੋਂ ਕਿਸ ਤਰ੍ਹਾਂ ਉਹਨਾਂ ਨੂੰ ਪ੍ਰਣਾਮ ਕਰੋਗੇ?
ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਸਿੱਖਾਂ ਦੇ ਨੌਵੇਂ ਗੁਰੂ ਨੇ।
ਜੀ।
ਨੌਵੀਂ ਪਾਤਸ਼ਾਹੀ ਦੇ ਨਾਂ ਨਾਲ ਉਹਨਾਂ ਨੂੰ ਅਸੀਂ ਸਿੱਖ ਪੰਥ ਵਿੱਚ, ਸਿੱਖ ਜਗਤ ਵਿੱਚ ਜਾਂ ਪੰਜਾਬੀ ਜਗਤ ਵਿੱਚ ਯਾਦ ਕਰਦੇ
ਜੀ।
ਹਾਂ। ਜੇ ਮੈਂ ਇਹ ਦਰਸ਼ਕਾਂ ਦੀ ਸੌਖ ਲਈ ਇਹ ਦੱਸਣਾ ਚਾਹਾਂ ਕਿ ਇਹ ਪੰਜਵੀਂ ਪਾਤਸ਼ਾਹੀ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਪੋਤਰੇ ਸਨ ਔਰ ਛੇਵੀਂ ਪਾਤਸ਼ਾਹੀ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਦੇ ਪੁੱਤਰ ਸਨ।
ਜੀ। ਜੀ।
ਇਹਨਾਂ ਦਾ ਜਨਮ ਮਾਤਾ ਨਾਨਕੀ ਦੀ ਕੁੱਖੋਂ ਅੰਮ੍ਰਿਤਸਰ ਵਿੱਚ ਹੋਇਆ।
ਜੀ ਜੀ।
ਇਹਨਾਂ ਦਾ ਜਨਮ ਅਪ੍ਰੈਲ 1621 ਵਿੱਚ ਹੁੰਦਾ ਹੈ ਔਰ ਜਿਵੇਂ ਬਚਪਨ 'ਚ ਬੱਚਿਆਂ ਦੇ ਹੋਰ ਨਾਂ ਹੁੰਦੇ ਨੇ, ਇਦਾਂ ਹੀ ਬਚਪਨ 'ਚ ਇਹਨਾਂ ਦਾ ਨਾਂ ਤਿਆਗਮਲ ਸੀ।
ਜੀ। ਜੀ।
ਫਿਰ ਆਖਦੇ ਨੇ ਕਿ ਕਰਤਾਰਪੁਰ ਦਾ ਜਿਹੜਾ ਯੁੱਧ ਹੋਇਆ, ਉਸ ਯੁੱਧ ਵਿੱਚ ਤਿਆਗਮਲ ਹੋਰਾਂ ਨੇ ਜਿਸ ਤਰੀਕੇ ਨਾਲ ਆਪਣੀ ਤੇਗ ਦੇ ਜੌਹਰ ਵਿਖਾਏ, ਉਸ ਤੋਂ ਪ੍ਰਭਾਵਿਤ ਹੋ ਕੇ ਸਾਰੇ ਇਹਨਾਂ ਨੂੰ ਤੇਗ ਬਹਾਦਰ ਕਹਿਣ ਲੱਗ ਪਏ।
ਜੀ। ਜੀ ਜੀ।
ਜਦੋਂ ਅੱਠਵੀਂ ਪਾਤਸ਼ਾਹੀ ਤੋਂ ਬਾਅਦ ਮੱਖਣ ਸ਼ਾਹ ਲਬਾਣੇ ਨੂੰ ਗੁਰੂ ਲਾਧੋ ਦਾ ਉਹ ਸਾਰਾ ਵਰਤਾਂਤ ਵਾਪਰਦਾ ਹੈ, ਤਾਂ ਉਸ ਤੋਂ ਬਾਅਦ ਇਹ ਤੇਗ ਬਹਾਦਰ ਤੋਂ ਗੁਰੂ ਤੇਗ ਬਹਾਦਰ ਹੁੰਦੇ ਨੇ।
ਜੀ। ਜੀ।
ਮੈਂ ਆਪਣੇ ਦਰਸ਼ਕਾਂ ਨੂੰ ਇਹ ਗੱਲ ਦੱਸਣੀ ਚਾਹੁੰਦਾ ਕਿ ਅੱਠਵੀਂ ਪਾਤਸ਼ਾਹੀ ਤੋਂ ਬਾਅਦ ਜਦੋਂ ਉਹਨਾਂ ਦਾ ਅੰਤਮ ਸਮਾਂ ਸੀ ਤਾਂ ਉਹਨਾਂ ਨੇ ਆਉਣ ਵਾਲੇ ਨੌਵੀਂ ਪਾਤਸ਼ਾਹੀ ਬਾਰੇ ਇਹ ਸੰਕੇਤ ਕੀਤੇ ਸੀ, ਬਾਬਾ ਬਕਾਲਾ।
ਜੀ।
ਬਾਬੇ ਬਕਾਲੇ ਵਿੱਚ ਉਸ ਵੇਲੇ ਹੋਰ ਵੀ ਕੁਝ ਐਸੇ ਵਿਅਕਤੀ ਸਨ ਜਿਹੜੇ ਗੁਰਗੱਦੀ ਦੇ ਵਾਰਸ ਬਣਨਾ ਚਾਹੁੰਦੇ ਸਨ। ਸੋ ਬਾਬੇ ਬਕਾਲੇ ਵਿੱਚ ਇੱਕ ਤੋਂ ਵੱਧ ਮੰਜੀਆਂ ਸਨ, ਇੱਕ ਤੋਂ ਵੱਧ ਗੁਰੂ ਸਨ ਤੇ ਸਭ ਤੋਂ ਲੁਕਿਆ ਹੋਇਆ ਭੋਰੇ ਵਿੱਚ ਬੈਠਾ ਭਗਤੀ ਕਰ ਰਿਹਾ ਇੱਕ ਸ਼ਾਂਤ ਚਿੱਤ ਇਨਸਾਨ ਜਿਹੜਾ ਆ, ਉਹ ਗੁਰੂ ਤੇਗ ਬਹਾਦਰ ਸਾਹਿਬ ਸਨ।
ਜੀ। ਜੀ।
ਕਹਿੰਦੇ ਨੇ ਮੱਖਣ ਸ਼ਾਹ ਲਬਾਣੇ ਨੇ ਕਿਤੇ 500 ਮੋਹਰਾਂ ਸੁੱਖੀਆਂ ਤੇ ਜਦੋਂ ਉਹ ਬਾਬਾ ਬਕਾਲਾ ਸਾਹਿਬ ਵਿਖੇ ਆਇਆ ਤੇ ਉਹਨਾਂ ਨੇ ਦੇਖਿਆ ਵੀ ਇੱਥੇ ਤਾਂ ਗੁਰੂ ਬਹੁਤ ਬੈਠੇ ਨੇ, ਇਹਨਾਂ ਨੂੰ ਮੈਂ ਦੋ ਦੋ ਮੋਹਰਾਂ ਚੜਾ ਦਿੰਨਾ।
ਹੂੰ ਜੀ। ਹੂੰ
ਸੋ ਦੋ ਦੋ ਮੋਹਰਾਂ ਵਾਲਾ ਕਿੱਸਾ ਸਾਰੇ ਗੁਰਦੁਆਰਾ ਸਾਹਿਬ ਵਿੱਚ ਪ੍ਰਚਾਰਿਆ ਗਿਆ ਤੇ ਲਗਭਗ ਸਾਰਿਆਂ ਨੂੰ ਪਤਾ ਹੀ ਹੈ ਵੀ ਉਹ ਦੋ ਦੋ ਮੋਹਰਾਂ ਚੜਾਉਂਦਾ ਗਿਆ ਤੇ ਫਿਰ ਪਤਾ ਲੱਗਾ ਕਿ ਇੱਕ ਗੁਰੂ ਭੋਰੇ 'ਚ ਵੀ ਬੈਠਾ ਭਗਤੀ ਕਰ ਰਿਹਾ।
ਜੀ। ਹੂੰ ਜੀ।
ਉੱਥੇ ਜਾ ਕੇ ਵੀ ਉਹਨਾਂ ਨੇ ਉਸੇ ਤਰੀਕੇ ਨਾਲ ਦੋ ਮੋਹਰਾਂ ਚੜਾਈਆਂ।
ਹੂੰ
ਦੋ ਮੋਹਰਾਂ ਚੜਾ ਦੇਣ ਤੋਂ ਬਾਅਦ ਜਦੋਂ ਉਹ ਪ੍ਰਣਾਮ ਕਰਕੇ ਪਿੱਛੇ ਮੁੜਨ ਲੱਗਾ ਤਾਂ ਗੁਰੂ ਸਾਹਿਬ ਨੇ ਕਿਹਾ, ਭਾਈ ਸਿੱਖਾ, ਵਾਅਦਾ ਤਾਂ 500 ਮੋਹਰ ਦਾ ਕੀਤਾ ਸੀ ਤੇ ਦੋ ਮੋਹਰਾਂ ਚੜਾ ਚੱਲਿਆ, ਤੇ ਉਹ ਤਾਂ ਮੋਹਰਾਂ ਦੀ ਥਾਂ ਤੇ ਜਿਵੇਂ ਆਪ ਚਰਨਾਂ 'ਚ ਢਹਿ ਪਿਆ ਵੀ ਮੈਂ ਤਾਂ ਇਹ ਦੇਖਣਾ ਚਾਹੁੰਦਾ ਨਾ ਵੀ ਮੇਰਾ ਅਸਲ ਗੁਰੂ ਕੌਣ ਹੈ, ਜਿਹਨੇ ਮੈਨੂੰ ਬਚਾਇਆ ਹੈ, ਜਿਹੜਾ ਮੇਰੇ ਨਾਲ ਬੇੜੀ ਡੁੱਬਦੀ ਜਿਹਨੇ ਪਾਰ ਲਵਾਈ ਹੈ, ਉਹ ਤੇ ਤੁਸੀਂ ਹੋ।
ਜੀ। ਹੂੰ ਜੀ। ਜੀ ਜੀ। ਹੂੰ ਜੀ। ਹੂੰ ਜੀ।
ਸੋ ਮੋਹਰਾਂ ਤਾਂ ਬਹੁਤ ਉਦੋਂ ਫਿਰ ਛੋਟਾ ਇਸ਼ੂ ਰਹਿ ਗਿਆ ਤੇ ਉਹ ਬਾਹਰ ਨਿਕਲਿਆ ਭੋਰੇ ਚੋਂ ਤੇ ਉਹਨੇ ਜਿਹੜੀ ਸੰਗਤ ਰਾਹੋਂ ਕੁਰਾਹਾ ਹੋਈ ਪਈ ਸੀ, ਜਿਹੜੀ ਥਾਂ ਥਾਂ ਮੰਜੀਆਂ ਤੇ ਭਟਕਦੀ ਫਿਰਦੀ ਸੀ, ਉੱਥੇ ਫਿਰ ਉਹਨੇ ਇੱਕ ਪ੍ਰਚਾਰ ਕੀਤਾ, ਗੁਰੂ ਲਾਦੋ ਰੇ, ਗੁਰ ਲਾਦੋ ਰੇ, ਗੁਰ ਲਾਦੋ ਰੇ।
ਹੂੰ ਜੀ। ਹੂੰ ਜੀ। ਹੂੰ ਜੀ। ਹੂੰ
ਗੁਰ ਲਾਦੋ ਦਾ ਇਹ ਜਦੋਂ ਦਿਨ ਮੈਂ ਦੇਖਦਾ ਤਾਂ ਮੈਨੂੰ ਇਹ ਲੱਗਦਾ ਹੈ ਕਿ ਉਸ ਦਿਨ ਗੁਰੂ ਸਾਹਿਬ ਦੇ ਨਾਲ ਜਿਹੜੀ ਈਰਖਾ ਵਿਰੋਧ ਹੈ ਉਹ ਆਪਣੇ ਸਿਖਰ ਤੇ ਜਾਂਦਾ ਹੈ।
ਜੀ। ਜੀ। ਹੂੰ
ਉਸ ਈਰਖਾ ਤੇ ਵਿਰੋਧ ਦੇ ਕਾਰਨ ਹੀ ਗੁਰੂ ਸਾਹਿਬ ਨੂੰ ਉਹਨਾਂ ਦੀ ਮਰਜ਼ੀ ਦੇ ਮੁਤਾਬਕ ਸ਼੍ਰੀ ਹਰਿਮੰਦਰ ਸਾਹਿਬ ਨਹੀਂ ਜਾਣ ਦਿੱਤਾ ਜਾਂਦਾ।
ਜੀ। ਹੂੰ
ਉਹ ਜਾਂਦੇ ਨੇ, ਨਤਮਸਤਕ ਹੁੰਦੇ ਨੇ, ਪਰ ਉਹਨਾਂ ਤੇ ਅਟੈਕ ਕੀਤਾ ਜਾਂਦਾ ਹੈ।
ਜੀ। ਹੂੰ ਜੀ। ਹੂੰ
ਜਿਹੜੀ ਸਿੱਖ ਸੰਗਤ ਹੈ, ਜਿਹੜੀ ਵੱਖ-ਵੱਖ ਥਾਵਾਂ ਤੋਂ ਆਈ ਹੈ, ਉਹ ਸਿੱਖ ਸੰਗਤ ਗੁਰੂ ਸਾਹਿਬ ਬਾਰੇ ਚਿੰਤਤ ਹੈ।
ਜੀ।
ਉਹਨਾਂ ਚੋਂ ਕੋਈ ਸਿੱਖ ਸੰਗਤ ਜਿਹੜੀ ਕੀਰਤਪੁਰ ਸਾਹਿਬ ਤੋਂ ਆਈ ਹੈ, ਉਹ ਗੁਰੂ ਸਾਹਿਬ ਨੂੰ ਇੱਦਾਂ ਇਕੱਲਿਆਂ ਨਹੀਂ ਛੱਡਣਾ ਚਾਹੁੰਦੀ।
ਹੂੰ ਜੀ।
ਉਹ ਗੁਰੂ ਸਾਹਿਬ ਨੂੰ ਬੇਨਤੀ ਕਰਦੀ ਹੈ ਕਿ ਤੁਸੀਂ ਸਾਡੇ ਨਾਲ ਕੀਰਤਪੁਰ ਸਾਹਿਬ ਚੱਲੋ।
ਹੂੰ ਜੀ।
ਮਤਲਬ ਆਪਾਂ ਇੱਥੇ ਇਹ ਵੀ ਸਮਝੀਏ ਕਿ ਉਸ ਵੇਲੇ ਗੁਰੂ ਤੇ ਅਟੈਕ ਕਰਨ ਵਾਲੀਆਂ ਜਿਹੜੀਆਂ ਧਿਰਾਂ ਨੇ ਉਹ ਕਿੰਨੀਆਂ ਸ਼ਕਤੀਸ਼ਾਲੀ ਨੇ ਤੇ ਗੁਰੂ ਸਾਹਿਬ ਕੀਰਤਪੁਰ ਵਿੱਚ ਆਪਣੀ ਭਗਤੀ 'ਚ ਲੀਨ ਹੁੰਦੇ ਨੇ।
ਹੂੰ ਜੀ। ਹੂੰ ਜੀ।
ਗੁਰੂ ਸਾਹਿਬ ਦੀਆਂ ਦੋਖੀ ਸ਼ਕਤੀਆਂ ਗੁਰੂ ਸਾਹਿਬ ਦੇ ਉੱਥੇ ਵੀ ਪੇਸ਼ ਪੈਂਦੀਆਂ ਨੇ, ਪਰ ਗੁਰੂ ਸਾਹਿਬ ਦਾ ਇੱਕ ਮਕਸਦ ਬਹੁਤ ਵੱਡਾ ਆ।
ਹੂੰ ਜੀ। ਹੂੰ
ਉਹ ਮਕਸਦ ਹੈ ਜਿਹੜਾ ਮਾਰਗ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਅਪਣਾਇਆ ਸੀ, ਉਸ ਕਠਿਨ ਮਾਰਗ ਤੇ ਉਹਨਾਂ ਰਸਤਿਆਂ ਤੇ ਦੁਬਾਰਾ ਜਾਣਾ।
ਜੀ। ਹੂੰ
ਸੋ ਇਸ ਕਾਰਜ ਲਈ ਗੁਰੂ ਸਾਹਿਬ ਨੇ ਆਪਣੇ ਆਪ ਨੂੰ ਸਮਰਪਿਤ ਕੀਤਾ ਸੀ।
ਜੀ।
ਸੋ ਗੁਰੂ ਸਾਹਿਬ ਲਈ ਉਹ ਕਠਿਨ ਮਾਰਗ ਤੇ ਜਾਣਾ ਇੱਕ ਮਤਲਬ ਮਕਸਦ ਸੀ ਤੇ ਗੁਰੂ ਸਾਹਿਬ ਉਸ ਕਠਿਨ ਮਾਰਗ ਤੇ ਇਕੱਲੇ ਨਹੀਂ ਜਾਂਦੇ, ਉਹ ਆਪਣੇ ਪਰਿਵਾਰ ਨੂੰ ਵੀ ਲੈ ਕੇ ਜਾਂਦੇ ਆ।
ਹੂੰ ਜੀ।
ਪਟਨਾ ਸਾਹਿਬ ਦੀ ਸੰਗਤ ਵਿਸ਼ੇਸ਼ ਤੌਰ ਤੇ ਗੁਰੂ ਸਾਹਿਬ ਨੂੰ ਇਸ ਗੱਲ ਲਈ ਸੱਦਾ ਪੱਤਰ ਦਿੰਦੀ ਆ ਵੀ ਸਾਡੇ ਨਾਲ ਪਟਨਾ ਸਾਹਿਬ ਚੱਲੋ।
ਹੂੰ ਹੂੰ
ਸੋ ਗੁਰੂ ਸਾਹਿਬ ਹਰਿਆਣੇ ਦੇ ਵੱਖ-ਵੱਖ ਸ਼ਹਿਰਾਂ ਕਸਬਿਆਂ ਚੋਂ ਹੁੰਦੇ ਹੋਏ ਜਦੋਂ ਪਟਨਾ ਸਾਹਿਬ ਜਾਂਦੇ ਨੇ ਤੇ ਉੱਥੇ ਕੁਝ ਸਮਾਂ ਠਹਿਰਨ ਤੋਂ ਬਾਅਦ ਪਟਨਾ ਸਾਹਿਬ ਵਿੱਚ ਹੀ ਗੁਰੂ ਗੋਬਿੰਦ ਸਿੰਘ ਹੋਰਾਂ ਦਾ ਜਨਮ।
ਜੀ। ਹੂੰ। ਜੀ। ਹੂੰ।
ਗੁਰੂ ਗੋਬਿੰਦ ਸਿੰਘ ਦਾ ਜਨਮ ਪਟਨਾ ਸਾਹਿਬ ਦਾ ਹੈ ਔਰ ਗੁਰੂ ਤੇਗ ਬਹਾਦਰ ਸਾਹਿਬ ਉਸ ਵੇਲੇ ਢਾਕਾ ਤੇ ਹੋਰ ਉਹਨਾਂ ਥਾਵਾਂ ਤੇ ਗਏ ਜਿਨ੍ਹਾਂ ਥਾਵਾਂ ਤੇ ਉਹਨਾਂ ਤੋਂ ਪਹਿਲਾਂ ਪਹਿਲੇ ਗੁਰੂ ਸਾਹਿਬ ਪ੍ਰਚਾਰ ਕਰਨ ਗਏ ਹੋਏ ਸੀ।
ਹੂੰ। ਜੀ।
ਮੇਰਾ ਕਹਿਣ ਦਾ ਮਤਲਬ ਇਹ ਹੈ ਕਿ ਵੱਖ-ਵੱਖ ਦੇਸ਼ ਦੇ ਹਿੱਸਿਆਂ ਵਿੱਚ ਸਿੱਖੀ ਦੇ ਪ੍ਰਚਾਰ ਤੇ ਪ੍ਰਸਾਰ ਵਾਸਤੇ ਜੁਟੇ ਹੋਏ ਗੁਰੂ ਤੇਗ ਬਹਾਦਰ ਸਾਹਿਬ ਦਾ ਆਪਣੇ ਘਰ ਵਿਆਹ ਤੋਂ ਲੰਮੇ ਸਮੇਂ ਬਾਅਦ ਪੈਦਾ ਹੋਏ ਜਿਹੜੇ ਬਾਲਗ ਨੇ ਗੋਬਿੰਦ ਸਿੰਘ ਹੋਰੀ, ਗੁਰੂ ਗੋਬਿੰਦ ਸਿੰਘ ਹੋਰੀ, ਉਹਨਾਂ ਨੂੰ ਦੇਖਣ ਦਾ ਜਿਹੜਾ ਸਬੱਬ ਹੈ ਉਹ 8 ਮਹੀਨਿਆਂ ਬਾਅਦ ਬਣਦਾ ਹੈ।
ਹੂੰ। ਜੀ। ਹੂੰ। ਜੀ। ਹੂੰ। ਜੀ। ਹੂੰ। ਜੀ।
ਮਤਲਬ ਇਹ ਨਹੀਂ ਵੀ ਅਚਾਨਕ ਵੀ ਆ ਗਏ ਆ ਵੀ ਨਹੀਂ, ਉਹਨਾਂ ਲਈ ਸੰਗਤ, ਉਹਨਾਂ ਲਈ ਭਗਤੀ ਤੇ ਉਹਨਾਂ ਲਈ ਆਪਣਾ ਜਿਹੜਾ ਪ੍ਰੋਗਰਾਮ ਹੈ ਉਹ ਐਡਾ ਵੱਡਾ ਤੇ ਐਡਾ ਮਾਇਨਾ ਰੱਖਦਾ।
ਹੂੰ। ਜੀ। ਹੂੰ। ਜੀ।
ਹੁਣ ਸਵਾਲ ਇਹ ਪੈਦਾ ਹੁੰਦਾ ਵੀ ਉਹ ਉਸ ਵੇਲੇ ਦਾ ਰਾਜ ਪ੍ਰਬੰਧ ਕੀ ਹੈ?
ਹੂੰ।
ਔਰੰਗਜ਼ੇਬ ਦਾ ਰਾਜ ਹੈ।
ਜੀ।
ਔਰੰਗਜ਼ੇਬ ਇੱਕ ਐਸਾ ਮਤਲਬ ਰਾਜਾ ਆ ਜਿਹਨੂੰ ਇਹ ਭਰਮ ਹੈ ਕਿ ਜਿਹੜਾ ਮੁਹੰਮਦਨ ਬਣ ਜਾਏਗਾ, ਜਿਹੜਾ ਮੁਸਲਮਾਨ ਬਣ ਜਾਏਗਾ, ਉਹ ਮੈਂ ਬਖਸ਼ਣਾ ਤੇ ਦੂਸਰੇ ਧਰਮ ਜਿਹੜੇ ਨੇ ਉਹ ਨਿਖੇਧ ਨੇ।
ਹੂੰ। ਜੀ। ਹੂੰ। ਜੀ।
ਸੋ ਉਹ ਕਹਿੰਦੇ ਨੇ ਕਿ ਉਹ ਸਵਾ ਮਣ ਜੰਜੂ ਲਾਹ ਕੇ ਰੋਟੀ ਖਾਂਦਾ ਸੀ।
ਹੂੰ। ਜੀ।
ਧਰਮ ਦਾ ਇੰਨਾ ਕੱਟੜ ਸੀ।
ਹੂੰ।
ਧਾਰਮਿਕ ਸੰਕੀਰਣਤਾ ਦਾ ਦੌਰ ਹੈ, ਕਹਿਣ ਦਾ ਮਤਲਬ ਧਾਰਮਿਕ ਸੰਕੀਰਣਤਾ ਦਾ ਦੌਰ ਹੈ।
ਹੂੰ। ਜੀ।
ਉਸ ਧਾਰਮਿਕ ਸੰਕੀਰਣਤਾ ਦੇ ਦੌਰ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਉਸ ਸੰਕੀਰਣਤਾ ਦੇ ਖਿਲਾਫ ਜਿਹੜੇ ਨੇ ਉਹ ਬੋਲਦੇ ਨੇ।
ਜੀ।
ਭਾਵੇਂ ਗੁਰੂ ਸਾਹਿਬ ਨੇ ਜਨੇਊ ਧਾਰਨ ਨਹੀਂ ਕੀਤਾ, ਗੁਰੂ ਸਾਹਿਬ ਦਾ ਜਨੇਊ ਉਤਰਨ ਦਾ ਕੋਈ ਖਤਰਾ ਨਹੀਂ, ਪਰ ਆਪਣੇ ਆਪ ਵਿੱਚ ਇੱਕ ਬੁੱਧੀਜੀਵੀ ਲਈ, ਇੱਕ ਚਿੰਤਕ ਲਈ ਆਪਣੇ ਸਮਿਆਂ ਦੇ ਵੱਡੇ ਸ਼ਾਸਕ ਦੇ ਖਿਲਾਫ ਇਸ ਲਈ ਬੋਲਣਾ ਜ਼ਰੂਰੀ ਬਣ ਜਾਂਦਾ ਹੈ ਕਿ ਭਾਈ ਇਹ ਜਿਹੜਾ ਰਾਹ ਫੜਿਆ ਹੈ ਇਹ ਰਾਹ ਠੀਕ ਨਹੀਂ।
ਹੂੰ। ਜੀ। ਹੂੰ। ਜੀ। ਹੂੰ।
ਇਹ ਮਤਲਬ ਧਾਰਮਿਕ ਜਨੂਨ ਜਿਹੜਾ ਹੈ ਜੇ ਵਿਰੋਧੀਆਂ ਨੂੰ ਬਰਦਾਸ਼ਤ ਨਾ ਕਰਨਾ ਇਹ ਠੀਕ ਨਹੀਂ।
ਜੀ। ਹੂੰ।
ਕੁਝ ਲੋਕਾਂ ਦਾ ਇਹ ਵੀ ਮਤ ਹੈ ਕਿ ਹਿੰਦੂ ਕਸ਼ਮੀਰੀ ਪੰਡਤ ਜਦੋਂ ਤੇਗ ਬਹਾਦਰ ਸਾਹਿਬ ਕੋਲ ਆਏ ਤੇ ਉਹਨਾਂ ਨੇ ਅਰਜ਼ ਕੀਤੀ ਕਿ ਸਾਡੇ ਧਰਮ ਤੇ, ਸਾਡੇ ਜੰਜੂ ਤੇ, ਸਾਡੀਆਂ ਧਾਰਮਿਕ ਰਸਮਾਂ ਤੇ ਔਰੰਗਜ਼ੇਬ ਦਾ ਇੰਨਾ ਅਟੈਕ ਹੈ ਵੀ ਉਹ ਬਾਜ ਨਹੀਂ ਆ ਰਿਹਾ।
ਜੀ।
ਤੇ ਉਸ ਵੇਲੇ ਕਹਿੰਦੇ ਨੇ ਗੁਰੂ ਗੋਬਿੰਦ ਸਿੰਘ ਹੋਰਾਂ ਨੇ ਕਿਹਾ ਕਿ ਤੁਹਾਡੇ ਤੋਂ ਵੱਡਾ ਕੌਣ ਹੋ ਸਕਦਾ ਹੈ ਜਿਹੜਾ ਉਹਨਾਂ ਦੀ ਇਸ ਵੰਗਾਰ ਤੇ ਇਸ ਲਲਕਾਰ ਦਾ ਚੈਲੰਜ ਸਵੀਕਾਰ ਕਰੇ।
ਹੂੰ। ਜੀ।
ਮੈਂ ਸਮਝਦਾ ਵੀ ਗੁਰੂ ਸਾਹਿਬ ਨੂੰ ਇਸ ਤਰੀਕੇ ਨਾਲ ਅਸੀਂ ਸਮਝੀਏ ਵੀ ਗੁਰੂ ਸਾਹਿਬ ਨੇ ਇਹ ਕਿਹਾ ਕਿ ਜੇ ਮੈਨੂੰ ਤੂੰ ਮੇਰਾ ਧਰਮ ਤੇ ਤਬਦੀਲ ਕਰਾ ਲੈ ਤਾਂ ਇਹ ਸਾਰੇ ਲੋਕ ਕਰ ਜਾਣਗੇ। ਜਾਂ ਗੁਰੂ ਸਾਹਿਬ ਬਾਰੇ ਔਰੰਗਜ਼ੇਬ ਨੇ ਇਹ ਸਮਝਿਆ ਕਿ ਜੇ ਇਸ ਗੁਰੂ ਦਾ ਧਰਮ ਮੈਂ ਤਬਦੀਲ ਕਰ ਦਿੰਦਾ ਤਾਂ ਸਾਰੇ ਲੋਕ ਮੁਸਲਮਾਨ ਹੋ ਜਾਣਗੇ। ਹੁਣ ਸਵਾਲ ਇਹ ਹੈ ਵੀ ਗੁਰੂ ਤੇਗ ਬਹਾਦਰ ਸਾਹਿਬ ਨੂੰ ਗ੍ਰਿਫਤਾਰ ਕਰਕੇ ਦਿੱਲੀ ਖੜਿਆ ਗਿਆ। ਦਿੱਲੀ ਜਿੱਥੇ ਅੱਜ ਸੀਸਗੰਜ ਗੁਰਦੁਆਰਾ ਹੈ, ਉੱਥੇ ਉਹਨਾਂ ਨੂੰ ਕੈਦ ਕੀਤਾ ਗਿਆ। ਕੈਦ ਕਰਨ ਤੋਂ ਬਾਅਦ ਉਹਨਾਂ ਨੂੰ ਇਸ ਗੱਲ ਲਈ ਪਹਿਲਾਂ ਦਲੀਲਾਂ ਨਾਲ, ਫਿਰ ਟੌਰਚਰ ਤਰੀਕੇ ਦੇ ਨਾਲ ਕਿਹਾ ਗਿਆ ਕਿ ਉਹ ਧਰਮ ਬਦਲ ਲੈਣ ਤਾਂ ਕਿ ਮਗਰ ਸਾਰੀ ਸੰਗਤ ਜਿਹੜੀ ਹੈ ਉਹ ਮੁਸਲਮਾਨ ਹੋ ਜਾਏ। ਸੋ ਉਸ ਵੇਲੇ ਗੁਰੂ ਸਾਹਿਬ ਨਹੀਂ ਡੋਲੇ, ਉਹ ਆਪਣੀ ਭਗਤੀ ਚ ਲੀਨ ਰਹੇ। ਗੁਰੂ ਸਾਹਿਬ ਡੋਲ ਜਾਣ ਇਸ ਦੇ ਲਈ ਉਹਨਾਂ ਦੇ ਸਾਹਮਣੇ, ਉਹਨਾਂ ਦੀਆਂ ਅੱਖਾਂ ਦੇ ਸਾਹਮਣੇ ਉਹਨਾਂ ਦੇ ਪਿਆਰੇ ਚਾਹੁਣ ਵਾਲੇ, ਉਹਨਾਂ ਦੇ ਪ੍ਰੇਮੀ ਮਤੀ ਦਾਸ ਨੂੰ ਦੋ ਥੰਮਿਆਂ ਨਾਲ ਬੰਨ੍ਹ ਕੇ ਆਰੇ ਨਾਲ ਚੀਰ ਦਿੱਤਾ ਗਿਆ। ਉਹਨਾਂ ਦੇ ਸਾਹਮਣੇ ਉਹਨਾਂ ਦੇ ਸਿੱਖਾਂ ਨੂੰ ਚਰਖੜੀਆਂ ਤੇ ਚੜ੍ਹਾ ਕੇ ਪੈਂਜ ਦਿੱਤਾ ਗਿਆ। ਉਹਨਾਂ ਦੇ ਸਾਹਮਣੇ ਮਤੀ ਦਾਸ ਦੇ ਭਾਈ ਸਤੀ ਦਾਸ ਨੂੰ ਰੂੰ ਵਿੱਚ ਲਪੇਟ ਕੇ ਜਿੰਦੇ ਨੂੰ ਅੱਗ ਲਾਤੀ ਗਈ। ਗੁਰੂ ਸਾਹਿਬ ਦੇ ਅੱਖਾਂ ਦੇ ਸਾਹਮਣੇ ਦਿਆਲੇ ਨੂੰ ਬਲਦੇ ਉਬਲਦੇ ਪਾਣੀ ਵਿੱਚ ਉਬਾਲ ਦਿੱਤਾ ਗਿਆ। ਇਹ ਵੱਖ-ਵੱਖ ਜਿਹੜੇ ਪ੍ਰਸੰਗ ਨੇ, ਇਹ ਇਸ ਲਈ ਕੀਤੇ ਗਏ ਕਿ ਗੁਰੂ ਸਾਹਿਬ ਦਾ ਮਨ ਡੋਲ ਜਾਵੇ, ਗੁਰੂ ਸਾਹਿਬ ਜ਼ਿੰਦਗੀ ਨੂੰ ਤਰਜੀਹ ਦਿੰਦੇ ਹੋਏ ਆਪਣੇ ਆਪ ਨੂੰ ਸਮਰਪਿਤ ਕਰ ਦੇਣ ਕਿ ਜੇ ਬਾਦਸ਼ਾਹ ਮੈਨੂੰ ਮੁਸਲਮਾਨ ਬਣਾਉਣਾ ਚਾਹੁੰਦਾ ਹੈ ਤੇ ਮੈਨੂੰ ਮਨਜ਼ੂਰ ਹੈ, ਤੇ ਮਗਰ ਸਾਰੀ ਖਲਕਤ ਮੁਸਲਮਾਨ ਬਣ ਜਾਣੀ ਹੈ। ਹੁਣ ਸਵਾਲ ਇਹ ਹੈ ਕਿ ਗੁਰੂ ਸਾਹਿਬ ਨਹੀਂ ਡੋਲੇ। ਗੁਰੂ ਸਾਹਿਬ, ਉਹ ਗੁਰੂ ਸਾਹਿਬ ਦੀ ਗੱਲ ਕਰਨ ਲੱਗਾ ਜਿਹੜਾ ਮੱਖਣ ਸ਼ਾਹ ਲਬਾਣੇ ਨੇ ਭੋਰੇ ਚੋਂ ਭਗਤੀ ਕਰਦਿਆਂ ਨੂੰ ਲੱਭਿਆ। ਜਿਸ ਵੇਲੇ ਇੱਕ ਤੋਂ ਵਧੇਰੇ ਗੁਰੂ ਬਾਹਰ ਬੈਠੇ ਨੇ ਮੰਜੀਆਂ ਡਾਹ ਕੇ, ਅੱਜ ਅਜਮਾਇਸ਼ ਦਾ ਸਮਾਂ ਹੈ। ਅੱਜ ਉੱਥੇ ਅਜਮਾਇਸ਼ ਦੇ ਵਕਤ ਹੋਰ ਮੰਜੀਆਂ ਚੋਂ ਕੋਈ ਨਹੀਂਗਾ, ਕੇਵਲ ਗੁਰੂ ਤੇਗ ਬਹਾਦਰ ਸਾਹਿਬ ਨੇ। ਸੋ ਗੁਰੂ ਤੇਗ ਬਹਾਦਰ ਸਾਹਿਬ ਨਹੀਂ ਡੋਲੇ। ਗੁਰੂ ਤੇਗ ਬਹਾਦਰ ਸਾਹਿਬ ਦਾ ਜਿਹੜਾ ਸੀਸ ਹੈ ਉਹ ਧੜ ਨਾਲੋਂ ਅਲੱਗ ਕਰਤਾ ਗਿਆ। ਇਹ 1675 ਦਾ ਉਹ ਕਾਲਾ ਦਿਨ ਜਦੋਂ ਗੁਰੂ ਸਾਹਿਬ ਨੂੰ ਸ਼ਹੀਦ ਕੀਤਾ ਗਿਆ। ਗੱਲ ਇੱਥੇ ਰੁਕਦੀ ਨਹੀਂ। ਭਾਈ ਜੈਤਾ ਜਿਹੜਾ ਗੁਰੂ ਸਾਹਿਬ ਦੇ ਸੀਸ ਨੂੰ ਚੁੱਕ ਕੇ ਆਪਣੇ ਸੀਨੇ ਨਾਲ ਲਾ ਕੇ ਅਨੰਦਪੁਰ ਸਾਹਿਬ ਗੁਰੂ ਗੋਬਿੰਦ ਸਿੰਘ ਕੋਲ ਲੈ ਕੇ ਆਉਂਦਾ ਹੈ। ਇਦਾਂ ਦਾ ਹੀ ਇੱਕ ਹੋਰ ਸਿੱਖ ਹੈ ਜਿਹੜਾ ਲੱਖੀ ਸ਼ਾਹ ਵਣਜਾਰੇ ਦੇ ਨਾਂ ਨਾਲ ਜਾਣਿਆ ਜਾਂਦਾ ਹੈ। ਲੱਖੀ ਸ਼ਾਹ ਵਣਜਾਰਾ ਗੁਰੂ ਸਾਹਿਬ ਦੇ ਧੜ ਨੂੰ ਚੁੱਕ ਕੇ ਆਪਣੇ ਘਰ ਲੈ ਜਾਂਦਾ ਹੈ ਤੇ ਉੱਥੇ ਆਪਣੇ ਘਰ ਨੂੰ ਅੱਗ ਲਾ ਕੇ ਗੁਰੂ ਸਾਹਿਬ ਦਾ ਦਾਹ ਸੰਸਕਾਰ ਕਰਦਾ ਹੈ ਵੀ ਮੇਰੇ ਗੁਰੂ ਦੇ ਧੜ ਦਾ ਅਪਮਾਨ ਨਾ ਹੋਵੇ, ਮੇਰੇ ਗੁਰੂ ਦੇ ਸੀਸ ਦਾ ਅਪਮਾਨ ਨਾ ਹੋਵੇ। ਸੋ ਸਿੱਖ ਜਿਹੜੇ ਉਹਦੇ ਪੈਰੋਕਾਰ ਨੇ ਗੁਰੂ ਸਾਹਿਬ ਦੇ, ਉਹ ਇਸ ਹੱਦ ਤੱਕ ਮਤਲਬ ਪਰਪੱਕ ਨੇ ਕਿ ਉਹ ਆਪਣੇ ਘਰ ਨੂੰ ਵੀ ਗੁਰੂ ਸਾਹਿਬ ਦੀ ਮਤਲਬ ਸੰਸਕਾਰ ਦੇ ਲਈ ਬਲੀ ਤੇ ਦੇ ਸਕਦੇ ਨੇ।
ਜੀ।
ਅੱਜ ਗੁਰਦੁਆਰਾ ਰਕਾਬਗੰਜ ਸਾਹਿਬ ਜਿਹੜਾ ਦਿੱਲੀ 'ਚ ਬਣਿਆ ਹੋਇਆ ਹੈ, ਉਹ ਅਸਲ 'ਚ ਲੱਖੀ ਸ਼ਾਹ ਵਣਜਾਰੇ ਦਾ ਘਰ ਹੈ, ਜਿੱਥੇ ਗੁਰੂ ਸਾਹਿਬ ਦੀ ਦੇਹ ਦਾ ਉਹਨੇ ਸੰਸਕਾਰ ਕੀਤਾ।
ਹੂੰ ਹੂੰ ਜੀ। ਹੂੰ
ਮੇਰਾ ਕਹਿਣ ਦਾ ਮਤਲਬ ਹੈ ਕਿ ਗੁਰੂ ਤੇਗ ਬਹਾਦਰ ਸਾਹਿਬ ਦੀ ਉਹ ਛਵੀ ਜਿਹੜੀ ਅੱਜ ਦੇ ਸਮਿਆਂ ਦੇ ਵਿੱਚ ਇਸ ਕਰਕੇ ਬਹੁਤ ਹੀ ਮਹੱਤਵ ਦੀ ਲਖਾਇਕ ਹੈ ਕਿ ਧਰਮ ਦੇ ਨਾਂ ਤੇ, ਜਾਤ ਦੇ ਨਾਂ ਤੇ, ਨਸਲ ਦੇ ਨਾਂ ਤੇ, ਰੰਗ ਦੇ ਨਾਂ ਤੇ ਜਿਹੜਾ ਫਿਰਕੂ ਜਨੂਨ ਹੈ, ਉਹਦੇ ਖਿਲਾਫ ਸਾਡਾ ਇੱਕ ਨਾਇਕ ਹੈ।
ਜੀ। ਜੀ। ਹੂੰ ਹੂੰ
ਸਾਡਾ ਨਾਇਕ ਹੈ ਗੁਰੂ ਤੇਗ ਬਹਾਦਰ, ਤੇ ਸਾਡਾ ਜਿਹੜਾ ਸਲੋਗਨ ਹੈ ਉਹ ਹੈ ਸਰਬੱਤ ਦਾ ਭਲਾ।
ਜੀ। ਜੀ।
ਸਰਬੱਤ ਦਾ ਭਲਾ ਮੰਗਣ ਵਾਲਾ ਉਹ ਨਾਇਕ ਅੱਜ ਦੇ ਦਿਨ ਸਾਡੇ ਤੋਂ ਖੋਹ ਲਿਆ ਗਿਆ।
ਜੀ।
ਅੱਜ ਦੇ ਦਿਨ ਸਿੱਖਾਂ ਲਈ ਜਾਂ ਗੁਰੂ ਗ੍ਰੰਥ ਸਾਹਿਬ ਦਾ ਨੂੰ ਚਾਹੁਣ ਵਾਲਿਆਂ ਲਈ ਜਾਂ ਗੁਰੂ ਗ੍ਰੰਥ ਸਾਹਿਬ ਨੂੰ ਆਪਣਾ ਆਦਰਸ਼ ਮੰਨਣ ਵਾਲੇ ਲੋਕਾਂ ਲਈ ਅੱਜ ਦਾ ਦਿਨ ਉਸ ਇਤਿਹਾਸਕ ਦਿਨ ਵਜੋਂ ਬਹੁਤ ਮਹੱਤਵ ਦਾ ਲਖਾਇਕ ਹੈ, ਜਿਸ ਦਿਨ ਵਿੱਚ ਅਸੀਂ ਇਹ ਪ੍ਰਣ ਕਰਦੇ ਹਾਂ ਵੀ ਜਿਹੜੀ ਕੱਟੜਤਾ ਹੈ ਇਹ ਕਿਸੇ ਵੀ ਧਰਮ, ਜਾਤ, ਨਸਲ ਦੀ ਮਾੜੀ ਹੁੰਦੀ ਹੈ।
ਹੂੰ ਜੀ।
ਸੋ ਅੱਜ ਸਾਨੂੰ ਗੁਰੂ ਤੇਗ ਬਹਾਦਰ ਸਾਹਿਬ ਨੂੰ ਜੇ ਅਸੀਂ ਯਾਦ ਰੱਖਣਾ ਹੈ, ਜੇ ਅਸੀਂ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਨੇ ਨੇ, ਤਾਂ ਸਾਡਾ ਅੱਜ ਇਹ ਫਰਜ਼ ਬਣਦਾ ਹੈ ਕਿ ਅਸੀਂ ਸਰਬੱਤ ਦੇ ਭਲੇ ਦੀ ਕਿਰਤ ਕਰਨ ਦੀ, ਨਾਮ ਜਪਣ ਦੀ, ਵੰਡ ਛਕਣ ਦੀ ਜਿਹੜੀ ਉਹ ਪਿਰਤ ਹੈ ਉਹਦੇ ਤੇ ਪਹਿਰਾ ਦਈਏ ਤੇ ਜਾਤੀ ਤੇ ਧਾਰਮਿਕ ਜਿਹੜਾ ਫਿਰਕੂ ਜਨੂਨ ਹੈ ਉਹਦੇ ਖਿਲਾਫ ਗੁਰੂ ਵਾਲੇ ਆਦਰਸ਼ ਦੇ ਕਠਿਨ ਮਾਰਗ ਤੇ ਚੱਲੀਏ।
ਹੂੰ ਜੀ। ਹੂੰ ਜੀ। ਹੂੰ
ਸੋ ਮੈਂ RPD ਵੱਲੋਂ ਅੱਜ ਦੇ ਦਿਹਾੜੇ ਤੇ ਸਾਰੇ ਸਿੱਖ ਸੰਗਤ ਨੂੰ, ਸਾਰੇ ਗੁਰੂ ਤੇਗ ਬਹਾਦਰ ਸਾਹਿਬ ਵਾਲਿਆਂ ਨੂੰ ਚਾਹੁਣ ਵਾਲਿਆਂ ਨੂੰ ਜਿਹੜੀਆਂ ਅੱਜ ਦੇ ਦਿਹਾੜੇ ਦੀਆਂ ਇਹੋ ਹੀ ਸਿੱਖਿਆਵਾਂ ਜਿਹੜੀਆਂ ਦਿੰਦਾ ਕਿ ਅੱਜ ਸਾਡਾ ਜਿਹੜਾ ਪ੍ਰਣ ਕਰਨ ਦਾ ਦਿਨ ਹੈ, ਸਾਡਾ ਨਿਸ਼ਚਾ ਕਰਨ ਦਾ ਦਿਨ ਹੈ ਕਿ ਅਸੀਂ ਧਾਰਮਿਕ ਕੱਟੜਤਾ ਤੋਂ ਉੱਪਰ ਉੱਠੀਏ।
ਜੀ। ਜੀ। ਸੋ ਗੁਰੂ ਤੇਗ ਬਹਾਦਰ ਜੀ ਦੇ ਸ਼ਹੀਦੀ ਦਿਹਾੜੇ ਤੇ ਅਸੀਂ ਇਤਿਹਾਸ ਬਾਰੇ ਚਾਨਣਾ ਪਾਇਆ ਹੈ। ਸਰ ਨੇ ਇੱਕ ਖਾਸ ਮੈਸੇਜ ਵੀ ਤੁਹਾਨੂੰ ਉਹਨਾਂ ਦੇ ਕਾਰਜਾਂ ਸੰਬੰਧੀ ਦਿੱਤਾ ਹੈ। ਤੇ ਸਰ, ਸਵਾਲ ਮੇਰੇ ਹੋਰ ਵੀ ਨੇ ਕਿਸਾਨਾਂ ਸੰਬੰਧੀ, ਤੇ ਹੁਣ ਵਕਤ ਹੈ ਇੱਕ ਛੋਟੀ ਜਿਹੀ ਬ੍ਰੇਕ ਦਾ, ਸੋ ਮਿਲਦੇ ਹਾਂ ਬ੍ਰੇਕ ਤੋਂ ਬਾਅਦ।